ਜੀ ਆ ਨਾ ਕਰੋ, ਆ ਕੰਮ ਨਾ ਕਰੋ ਜੀ, ਆ ਨਾ
ਬੈਠੋ ਦਰੀਆਂ ਤੇ ਯਾਰ।
ਇਹ ਗਲਤ ਹੈ ਜੀ।
ਬਿਲਕੁਲ ਨਹੀਂ, ਨਹੀਂ ਸਰ।
ਨਹੀਂ ਨਹੀਂ
ਦੇਖ ਸਕਦੇ ਹੋ ਏਡੀਸੀਪੀ ਵੱਲੋਂ ਧੱਕਾ ਕੀਤਾ ਜਾ ਰਿਹਾ ਮੌਕੇ ਤੇ, ਹੱਥੋਂ ਪਾਈ ਕੀਤੀ ਜਾ ਰਹੀ ਹੈ।
ਕੁਝ ਕੀਤਾ
ਜਲੰਧਰ ਦੇ ਪਤਾ ਕਰ ਲਓ।
ਨਹੀਂ, ਹੁਣ ਪਬਲਿਕ ਨੂੰ ਇਹ ਤਾਂ
ਇੱਕ ਪਾਸਾ ਆਪਾਂ ਕਹਿ ਕੇ ਖੋਲਿਆ ਵਾ, ਆਪਾਂ ਇੱਕ ਪਾਸਾ ਆਹ ਥੋੜਾ ਆਪਾਂ ਸਾਰਾ ਬੰਦ ਰੱਖਿਆ।
Brother, this is This is like hostage situation. Public ਅੰਦਰ ਆ ਗਈ, ਬੱਸਾਂ 'ਚ ਬੈਠੀ ਹੈ, ਆਪਾਂ ਉਹਨਾਂ ਨੂੰ ਅੰਦਰ ਬੰਦ ਕਰ ਲਿਆ। ਇਹ ਤਾਂ ਗਲਤ ਗੱਲ ਹੈ, ਵਾਅਦਾ ਖਿਲਾਫੀ ਹੈ।
ਵਾਅਦਾ ਖਿਲਾਫ ਲੁਧਿਆਣੇ ਧੱਕਾ ਹੋ ਰਿਹਾ।
ਕਿਵੇਂ ਹੁਣ ਬੰਦ ਰੱਖੋਗੇ ਪਬਲਿਕ ਦਾ?
ਪਬਲਿਕ ਜਾਵੇ ਜੀ, ਇਸ ਤੱਕ ਬਾਹਰ ਕਰ ਦਿੰਦੇ,
ਬੱਸਾਂ ਖੋਲੋ, ਗੇਟ
ਕਢਵਾ ਦਿੰਦੇ ਆ ਜੀ ਬੱਸਾਂ।
ਇੱਕ ਸਾਈਡ ਜਿਹੜੀ ਗੱਲ ਹੋਈ ਹੈ ਨਾ, ਆਪਣੇ ਇੱਧਰ ਬੈਠੇ ਤੁਸੀਂ ਬੈਠੇ ਹੋ, ਆਪਾਂ ਉਧਰਲੀ ਸਾਈਡ ਖੋਲਿਆ ਸੀਗਾ, ਉਹ ਆਪਾਂ ਨੂੰ ਦੁਬਾਰਾ ਨਹੀਂ ਬੰਦ ਕਰ ਸਕਦੇ ਆਪਾਂ। ਪਤਾ ਕਿ ਸਾਰੇ ਅੰਦਰ ਆ ਗਏ ਬੱਸਾਂ ਆਹ ਤੁਹਾਡੇ ਨਾਲ ਗੱਲ ਕਰਕੇ
ਗੱਲ ਕਰਕੇ ਖੋਲਿਆ ਆਪਾਂ।
ਸਾਨੂੰ ਫੇਰ ਫੋਨ ਆ ਗਏ ਨੇ ਜੀ।
ਉਹ ਯਾਰ ਫੋਨ ਆ
ਫਿਰ ਆ ਗਿਆ, ਫਿਰ ਗੱਲ ਕਰੋ ਸਾਡੇ ਨਾਲ।
ਹਿਰਾਸਤ ਵਾਲੇ ਬੰਦੇ ਨਹੀਂ ਛੱਡੇ ਜੀ।
ਉੱਪਰ ਉਹਨਾਂ ਦੇ ਕੰਮ ਵਧਾਈ ਜਾਂਦੇ ਨੇ ਜੀ।
ਮੇਰੀ ਗੱਲ ਸੁਣੋ, ਆਪਾਂ ਦੇਖੋ ਜਿਹੜਾ ਮੇਨ ਤਾਂ ਬਲੌਕ ਹੀ ਕੀਤਾ ਹੋਇਆ ਤੁਹਾਡਾ।
ਬ੍ਰਦਰ, ਗੱਲ ਸੁਣੋ, ਤੁਹਾਨੂੰ ਕੋਈ ਮੈਸੇਜ ਲੱਗਿਆ, ਤੁਸੀਂ ਗੱਲ ਕਰੋ, ਆਪਾਂ ਗੱਲ ਕਰਕੇ ਇੱਥੇ ਆ।
ਸਾਡਾ ਬੰਦਾ ਇੱਕ ਵੀ ਨਹੀਂ ਛੱਡਿਆ ਹੁਣ ਤੱਕ। ਸਾਢੇ ਬਾਰਾਂ ਚੱਲੇ
ਹਜੇ ਤੱਕ ਸ਼ਮਸ਼ੇਰ ਦੀ ਰਿਹਾਈ ਦੀ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਕੋਈ ਜ਼ਬਾਨ ਦੀ ਗੱਲ ਹੁੰਦੀ ਹੈ। ਤੁਸੀਂ ਸਾਨੂੰ ਕਿਹਾ ਵੀ ਅਸੀਂ ਆਹ ਵਾਲੇ ਦੋ ਗੇਟ ਖੋਲ੍ਹ ਦਿੰਦੇ ਆ, ਉਹ ਨਹੀਂ ਅਸੀਂ ਖੋਲ੍ਹੇ। ਤੁਹਾਡੀ ਜ਼ਬਾਨ ਦੇ ਬੇਸਿਸ ਦੇ ਉੱਤੇ ਅਸੀਂ ਪਬਲਿਕ ਸਾਰੀ ਅੰਦਰ ਹੁਣ ਅਸੀਂ ਉਹਨਾਂ ਦਾ ਕੀ
ਬਿਲਕੁਲ ਕਰ ਲਈ ਜੀ ਜ਼ਬਾਨ। ਉਧਰੋਂ ਕੰਮ
ਪਰ ਆਪਣਾ ਮੇਨ ਤਾਂ ਬੰਦ
ਇੱਥੇ ਤਾਂ ਅਸੀਂ ਕੁਛ ਨਹੀਂ
ਸਰ, ਗੱਲ ਮੇਨ ਬੰਦ ਅਸੀਂ
ਅਸੀਂ ਤਾਂ ਰਿਆਇਤ ਦੇਤੀ ਜੀ, ਅੰਦਰ ਕਰ ਲਈਆਂ, ਪਰ
ਅਸੀਂ ਕਿੰਨੇ ਕੁ ਦਿਨ ਬੈਠੇ ਰਵਾਂਗੇ? ਅਸੀਂ ਤਾਂ ਚਲੋ ਅਸੀਂ ਤਾਂ ਸੋਲੂਸ਼ਨ ਚਾਹੁੰਦੇ ਹਾਂ ਵੀ ਸੋਲੂਸ਼ਨ ਕਰੋ। ਅਸੀਂ ਸਾਰੇ ਅਸੀਂ ਸਾਰਾ ਹੀ ਖੋਲ ਦਿੰਦੇ ਹਾਂ।
ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਗੱਲ ਦਾ ਜਵਾਬ ਦਿਓ। ਸਾਰੇ ਖੜੇ ਆ, ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਮੈਂ ਹੈਗੇ ਆ ਕਿ ਵੀ ਪਬਲਿਕ ਦਾ ਯਾਰ ਜਾਮ ਲੱਗਿਆ, ਇਨਕਨਵੀਨੀਅੰਸ ਹੋ ਰਹੀ ਆ। ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ, ਖੋਲਤਾ। ਉਦੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈਗੀ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਜੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਦਿਖਾ ਸਕਦੇ ਹੋ ਤੁਸੀਂ? ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਜੀਐਮ ਸਾਹਿਬ ਕਰਨ ਤਾਂ ਸਹੀ ਗੱਲ ਜੀ, ਸ਼ਮਸ਼ੇਰ ਦੀ ਰਿਹਾਈ ਦੀ ਗੱਲ ਤਾਂ ਕਰੋ ਜੀ।
ਹੋਸਟੇਜ ਕਰ ਲਈ ਅੰਦਰ।
ਰਸਤਾ ਦਿੱਤਾ ਵੀ ਇੱਕ ਦੋ ਵਜੇ ਤੱਕ ਸਾਰਾ ਸਾਰਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ, ਦੋ ਵਜੇ ਚ ਕਿੰਨਾ ਟਾਈਮ ਲੱਗੇਗਾ? ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ। ਸ਼ਮਸ਼ੇਰ ਬਾਹਰ ਆ ਜਾਵੇ।
ਨਹੀਂ, ਤੁਸੀਂ ਯਾਰ ਪੰਜਾਬੀ ਸਾਰੇ ਖੜੇ ਆ, ਤੁਸੀਂ ਐਂ ਦੱਸੋ ਕਿ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋਗੇ ਪਬਲਿਕ ਅੰਦਰ?
ਦੇਖੋ ਫਿਰ, ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ।
ਜੇ ਤੁਸੀਂ ਦੱਸੋ
ਜਿੱਦ ਕੋਈ ਨਹੀਂ ਹੈ ਜੀ, ਜਿੱਦ ਅਸੀਂ ਤਾਂ ਹੁਣ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਆ ਜਿਹਦੀ ਆ, ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ?
ਅਸੀਂ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ ਮਜਬੂਰ ਹੋ ਕੇ ਬੈਠੇ ਹਾਂ।
ਲੀਡਰ ਹੋ ਜਾਣਗੇ ਰਿਹਾ, ਕੋਈ ਗੱਲ ਨਹੀਂ।
ਸਾਡਾ ਪ੍ਰੋਗਰਾਮ ਗਿਆਰਾਂ ਵਜੇ ਤੱਕ ਗੇਟ ਤੇ
ਅਸੀਂ ਜਿੱਦ ਤੁਹਾਡੇ ਨਾਲ ਜਿੱਦ ਥੋੜੀ ਕਰ ਸਕਦੇ ਹਾਂ।
ਮੇਰੀ ਗੱਲ ਸੁਣੋ ਪ੍ਰਧਾਨ ਜੀ,
ਉਹ ਪ੍ਰੋਗਰਾਮ
ਸਵੇਰ ਦੇ ਘਰਾਂ ਤੋਂ ਚੱਕ ਕੇ ਬੈਠੇ
ਲੀਡਰ ਲੀਡਰ ਰਾਉਂਡ ਅਪ ਹੋਏ ਨੇ, ਉਹ ਅਲੱਗ ਗੱਲ ਹੈ। ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਹੈ, ਤੁਸੀਂ ਬੰਦ ਕਰ ਲਓਗੇ ਅੰਦਰ?
ਵੀ ਰਾਉਂਡ ਅਪ ਕਿਉਂ ਕੀਤੇ ਨੇ ਜੀ?
ਉਹ ਯਾਰ, ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਬਾੜ ਕੇ ਤੁਹਾਡੇ ਬਾਹਰੇ ਦੇ ਅੰਦਰ ਬਾੜੀ ਹੈ ਪਬਲਿਕ।
ਤੁਸੀਂ ਆਪਾਂ ਕਿਹਾ ਨਾ ਤੁਸੀਂ।
ਉਹ ਜਨਾਬ, ਤੁਸੀਂ ਹੈ ਨਹੀਂ ਸੀ ਉਦੋਂ, ਉਹਨਾਂ ਨਾਲ ਗੱਲ ਕਰ ਰਿਹਾ ਮੈਂ, ਤੁਹਾਡੇ ਬਾਰੇ ਦੇ ਅੰਦਰ ਬਾੜੀ ਹੈ ਜੀ ਪਬਲਿਕ।
ਬਿਲਕੁਲ ਕੀਤੀ ਹੈ ਜੀ।
ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ?
ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਤੁਸੀਂ ਕਿਵੇਂ ਹੱਥ 'ਚ ਲੈ ਲਓਗੇ?
ਸਾਡੇ ਬੰਦਿਆਂ ਨੂੰ ਗਵਰਨਮੈਂਟ ਇੰਪਲਾਈਜ਼ ਨੂੰ ਡਿਟੇਨ ਕੀਤਾ ਹੋਇਆ ਜੀ।
ਤੁਹਾਡੀਆਂ ਵੀ ਡਬਲ ਆ ਗਈਆਂ ਜੀ, ਤੁਹਾਡੀ ਗੱਡੀ ਵਿੱਚ ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ, ਕਰਾਂਗੇ ਡਬਲ ਕਿਉਂ, ਮੈਂ ਟ੍ਰਿਪਲ ਵੀ ਕਰੂੰਗਾ।
ਚਲੋ ਕਰੋ ਸਰ, ਕੋਈ ਗੱਲ ਨਹੀਂ।
ਮੈਂ ਅਧਿਕਾਰ
ਗੱਲ ਸੁਣ ਧਿਆਨ ਦੇ ਨਾਲ।
ਕਰੋ ਜੀ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰ ਡਬਲ ਨਾ ਕਰਾਂ ਮੈਂ? ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਅੱਗੇ ਪੰਜ ਵਜੇ
ਤੱਕ ਤੋੜੀ ਦਾ ਆਪਣਾ। ਮੇਰੀ ਗੱਲ ਸੁਣੋ, ਜੇ ਕੋਈ ਗੱਲ ਆ ਤਾਂ ਇੱਥੇ ਆਪਾਂ ਗੱਲ ਕਰਾਂਗੇ।
ਫੋਰ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰ ਡਬਲ ਕਰਤੀ? ਮੈਂ ਤੈਨੂੰ ਕਹਿੰਦਾ ਚਾਰ ਗੁਣਾ ਕਰੂੰ, ਲੈ ਕਰ ਲੈ, ਕੀ ਕਰਨਾ ਤੂੰ?
ਅਸੀਂ ਕੁਝ ਨਹੀਂ ਕਰਨਾ, ਅਸੀਂ ਬੈਠੇ ਹਾਂ।
ਮੈਂ ਮੌਕੇ ਤੇ ਅਸੀਂ ਖੜੇ ਆ, ਅਸੀਂ ਕਰਾਂਗੇ, ਚਾਰ ਗੁਣਾ ਵੀ ਕਰਾਂਗੇ ਫੋਰਸ।
ਚਲੋ ਜੀ, ਬੈਠੋ ਤੁਸੀਂ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਨਹੀਂ ਸਰ, ਸਰ, ਸਰ।
ਜਿਹੜੇ ਅ, ਸੀਗੇ ਆਪਣੇ ਮੁਲਾਜ਼ਮ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਨਾਲ ਲਗਾਤਾਰ ਮੀਟਿੰਗਸ ਚੱਲ ਰਹੀਆਂ ਨੇ, ਇੱਥੇ ਵੀ ਚੱਲ ਰਹੀਆਂ ਨੇ, ਚੰਡੀਗੜ੍ਹ ਲੈਵਲ ਤੇ ਵੀ ਚੱਲ ਰਹੀਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਇਸ਼ੂ ਹੈ ਟੈਂਡਰ ਨੂੰ ਲੈ ਕੇ, ਉਹ ਬੇਸਿਕਲੀ ਤਾਂ ਹੈੱਡਕੁਆਟਰ ਲੈਵਲ ਤੇ ਹੀ ਰਿਜ਼ੋਲਵ ਹੋਣਾ ਹੈ। ਤੇ ਹੁਣ ਉਹਨਾਂ ਦੇ ਨਾਲ ਦੁਬਾਰਾ ਅਸੀਂ ਗੱਲਬਾਤ ਕੀਤੀ ਸੀ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬਾਹਰ ਵੀ ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਵੱਧ ਗਈ ਸੀ, ਤਾਂ ਉਹਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਵੀ ਸਾਡੀ ਗੱਲ ਮੰਨੀ ਹੈ ਤੇ ਅਸੀਂ ਦੋ ਗੇਟਸ ਬੱਸ ਸਟੈਂਡ ਦੇ ਓਪਨ ਕਰਵਾਏ ਨੇ, ਜਿਹਦੇ ਨਾਲ ਬੱਸਸ ਅੰਦਰ ਐਂਟਰ ਕਰ ਰਹੀਆਂ ਨੇ ਤੇ ਐਗਜ਼ਿਟ ਕਰ ਰਹੀਆਂ ਨੇ।
ਪ੍ਰਾਈਵੇਟ ਬੱਸਾਂ ਹੁਣ ਚਲਾਈਆਂ ਜਾ ਰਹੀਆਂ ਨੇ, ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ?
ਅ, ਜਿੰਨੀਆਂ ਵੀ ਬੱਸਸ ਬਾਹਰ ਟ੍ਰੈਫਿਕ 'ਚ ਖੜੀਆਂ ਨੇ, ਸਾਰੀਆਂ ਨੂੰ ਅਸੀਂ ਅੰਦਰੋਂ ਸੁਨੇਹੇ ਲਗਵਾਤੇ ਵੀ ਤੁਸੀਂ ਅੰਦਰ ਆ ਜਾਓ, ਬੱਸ ਸਟੈਂਡ ਦੇ ਅੰਦਰ ਆ ਜਾਓ। ਇੱਕ ਵਾਰੀ ਇੱਥੋਂ ਅਸੀਂ ਐਗਜ਼ਿਟ ਗੇਟ ਖੁਲਵਾ ਰਹੇ ਹਾਂ ਤਾਂ ਕਿ ਬਾਹਰਲਾ ਟ੍ਰੈਫਿਕ ਨੂੰ ਥੋੜਾ ਜਿਹਾ ਸਮੂਥ ਕੀਤਾ ਜਾ ਸਕੇ।
ਮੁਲਾਜ਼ਮ ਮੈਮ ਟੈਂਕੀ ਤੇ ਚੜਿਆ ਹੋਇਆ, ਸੋ ਉਸ ਨਾਲ ਕੋਈ ਗੱਲਬਾਤ ਹੋ ਪਾਈ ਹੈ? ਉਹਨੂੰ ਥੱਲੇ ਉਤਾਰਨ ਦੀ ਕੋਸ਼ਿਸ਼ ਕੀਤੀ?
ਉੱਥੇ ਸਾਡੀ ਸਿਕਿਉਰਿਟੀ ਵੀ ਲੱਗੀ ਹੋਈ ਹੈ, ਅਸੀਂ ਫਾਇਰ ਟੈਂਡਰ ਵੀ ਬੁਲਾ ਲਿਆ। ਉਹਦੇ ਨਾਲ ਉਹਦੇ ਜਿਹੜੇ ਅ, ਹੋਰ ਨਾਲ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਦੇ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਨੀਚੇ ਜਲਦੀ ਉਤਾਰ ਲਵਾਂਗੇ।
ਮੈਮ, ਯਾਤਰੀ ਕਾਫੀ ਪਰੇਸ਼ਾਨ ਹੋ ਰਿਹਾ, ਸੋ ਉਹਨਾਂ ਨਾਲ ਕੋਈ ਰਾਹਤ ਦੇਣ ਲਈ ਲੱਗਦਾ ਵੀ ਜਲਦੀ ਸ਼ੁਰੂ ਹੋ ਜਾਏਗੀ?
ਹਾਂਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਬੱਸਸ ਦੀ ਸਰਵਿਸ ਹੁਣ ਆਪਾਂ ਸ਼ੁਰੂ ਕਰ ਲਈਏ ਤੇ ਅੰਦਰ ਆ ਰਹੀਆਂ ਨੇ ਬੱਸਸ, ਤਾਂ I guess ਅੱਧੇ ਕੁ ਘੰਟੇ ਦੇ ਵਿੱਚ ਇਹ ਸਾਰਾ ਸਮੂਥ ਹੋ ਜਾਊਗਾ।